ਆ ਇੱਥੇ ਰੱਖਿਆ ਟੇਬਲ।
ਉਦਾਂ ਹੀ ਮੈਂ ਇੱਥੇ ਰਾਤ ਹੋ ਗਏ ਤਿਆਰ ਆ, ਕਾਲਰ ਤੇ ਸਹੀ ਕਰੋ।
ਉਹ ਸੱਚ, ਪੱਗ ਤੇ ਮੈਂ ਲਈ ਬੰਨ, ਹੁਣ ਮੈਂ ਨਿਕਲਣ ਲੱਗਾ, ਲੇਟ ਮੈਂ ਅੱਗੇ ਬਹੁਤ ਹੋ ਗਿਆ ਵਾਂ।
ਕੋਈ ਨਹੀਂ, ਚੱਲ ਜਾਓ ਤੁਸੀਂ।
ਤੂੰ ਇਦਾਂ ਕਰ, ਕੰਮ ਕੁੰਮ ਨਾ ਕੋਈ ਵੀ ਕਰੀ, ਠੀਕ ਆ? ਫੇਰ ਤੂੰ ਕਹਿਣਾ ਰਸੋਈ 'ਚ ਜਾ ਕੇ ਵੀ ਮੈਨੂੰ ਸਮੈਲ ਚੜਦੀ ਆ ਸਾਬਣ ਦੀ।
ਨਹੀਂ, ਕੋਈ ਨਹੀਂ, ਮੈਂ ਇੱਥੇ ਹੀ ਬੈਠੀ ਆ।
ਆਹੋ, ਕੋਈ ਵੀ ਚੀਜ਼ ਦੀ ਲੋੜ ਹੋਊ ਨਾ, ਇੱਥੇ ਮੰਮੀ ਨੂੰ ਕਹਿ ਦੀ, ਆਪੇ ਤੈਨੂੰ ਇੱਥੇ ਹੀ ਮਿਲ ਜਾਣੀ ਆ।
ਠੀਕ ਆ, ਮੈਨੂੰ ਮੰਮੀ ਨੂੰ ਕਹਿਣ ਲੱਗਿਆ ਹੋਰ ਤਰ੍ਹਾਂ ਹੁੰਦਾ ਵਾ।
ਚੱਲ ਮੈਂ ਕਹਿ ਜਾਨਾ ਵਾਂ, ਮੈਂ ਸਮਝਾ ਜਾਨਾ ਮੰਮੀ ਨੂੰ, ਤੇ ਕੋਈ ਚੀਜ਼ ਖਾਣ ਨੂੰ ਜੀ ਕਰੂਗਾ ਨਾ ਤੇ ਫੋਨ ਲਾ ਦੀ, ਮੈਂ ਲਈ ਆਊਂ ਸ਼ਾਮ ਨੂੰ।
ਕੋਈ ਨਹੀਂ, ਉਹ ਤੇ ਮੈਂ ਕਰ ਦੂੰਗੀ, ਪਰ ਮੈਂ ਜਦੋਂ ਮੰਮੀ ਨੂੰ ਕਹਾਂ, ਮੰਮੀ ਕੋਲ ਮੈਨੂੰ ਹੋਰ ਤਰ੍ਹਾਂ ਹੁੰਦਾ ਹੀ ਉਹ।
ਮੈਂ ਤੈਨੂੰ ਕਹਿਣ ਡਿਆ ਵਾਂ, ਤੂੰ ਇਦਾਂ ਦੀ ਟੈਨਸ਼ਨ ਨਾ ਲੈ। ਤੂੰ ਮੰਮੀ ਨਾਲ ਗੱਲ ਯਾਰ ਕਰਿਆ ਕਰ, ਤੂੰ ਵੀ ਕਿਹੜਾ ਜ਼ਿਆਦਾ ਗੱਲ ਕਰਦੀ ਮੰਮੀ ਨਾਲ।
ਕਰਦੀ ਤੇ ਹੈਗੀ ਆ, ਪਰ ਹੁਣ ਫਿਰ ਮੈਂ ਵੀ ਮੰਮੀ ਨੂੰ ਬਾਰ-ਬਾਰ ਕੀ ਤੰਗ ਕਰਾਂ? ਮੈਨੂੰ ਆਪਣੇ ਆਪ 'ਚ ਹੀ ਹੁੰਦਾ ਵੀ ਮੰਮੀ ਮੇਰੇ ਕਰਕੇ ਤੰਗ ਹੁੰਦੀ ਆ।
ਚੱਲ ਕੋਈ ਨਹੀਂ, ਮੈਂ ਸਮਝਾ ਦਿੰਦਾ ਮੰਮੀ ਨੂੰ।
ਠੀਕ ਆ, ਕੋਈ ਨਹੀਂ।
ਠੀਕ ਆ?
ਹਾਂ।
ਆ ਤੇ ਕੋਈ ਚੀਜ਼ ਫੇਰ ਮੈਂ ਕਹਿ ਦਿੰਦਾ ਵੀ ਲੋੜ ਹੋਊ ਤੇ ਫੋਨ ਕਰਦੀ, ਠੀਕ ਆ?
ਕੋਈ ਨਹੀਂ, ਮੈਂ ਕਰ ਦੂੰਗੀ ਫੋਨ।
ਹਾਂ, ਤੇ ਆ ਲਿਮਕਾ ਆਵੇ ਪਿਆ ਹੈਗਾ ਵਾ ਥੋੜਾ ਜਿਹਾ।
ਕੋਈ ਨਹੀਂ, ਮੈਂ ਘੁੱਟ ਘੁੱਟ ਕਰਕੇ ਪੀਂਦੀ ਰਹਿਣਾ। ਮੈਨੂੰ ਨਾ ਕਾਹਲੀ ਪੈਂਦੀ ਜਦੋਂ ਥੋੜਾ ਥੋੜਾ ਪੀ ਜਾਵਾਂ, ਇਹਦੇ ਕਰਕੇ ਸਹੀ ਰਹਿੰਦਾ ਫਿਰ।
ਆਹੋ, ਤੇ ਏਸੀ ਨਾ ਬੰਦ ਕਰੀਂ, ਚੱਲਦਾ ਰਹਿਣ ਦੀ।
ਕੋਈ ਗੱਲ ਨਹੀਂ, ਜਦੋਂ ਅੰਦਰ ਠੰਡਾ ਹੋਗਾ ਫਿਰ ਮੈਂ ਕਰ ਦੂੰਗੀ ਬੰਦ।
ਮੈਂ ਕਹਿੰਦਾ ਰਹਿਣ ਦੀ ਚੱਲਦਾ, ਚੱਲ ਸਾਰੀ ਦਿਹਾੜੀ ਤੂੰ ਸੌਖੀ ਤੇ ਰਹੂੰਗੀ।
ਕੋਈ ਗੱਲ ਨਹੀਂ।
ਆਹੋ।
ਹਾਂ।
ਠੀਕ ਆ ਫਿਰ।
ਤੁਸੀਂ ਜਾਓ ਧਿਆਨ ਨਾਲ, ਰੋਟੀ ਲੈ ਲਈ ਇਹਨਾਂ ਨਾਲ?
ਮੰਮੀ ਨੇ ਪੈਕ ਕਰਤੀ ਹੋਣੀ ਆ, ਮੈਂ ਲੈ ਜਾਣਾ।
ਠੀਕ ਹੈ।
ਠੀਕ ਆ, ਚੰਗਾ।
ਠੀਕ ਹੈ ਜੀ।
ਮੈਂ ਤਾਂ ਭਾਂਡੇ ਮਾਂਜਣ ਡਈ, ਮੈਨੂੰ ਤਾਂ ਕੋਈ ਸਮੈਲ ਨਹੀਂ ਆਉਂਦੀ। ਇਹਨੂੰ ਪਤਾ ਨਹੀਂ ਕਾਹਦੀਆਂ ਸਮੈਲਾਂ ਚੜਦੀਆਂ। ਹਾਂ, ਇਹਨੇ ਅੱਲੋ ਕਾਰ ਵਾ ਇਹ। ਮੈਨੂੰ ਉਹ ਚੋਂ ਵੀ ਸਮੈਲ ਚੜਦੀ ਹੈ, ਮੈਨੂੰ ਉਹ ਚੋਂ ਵੀ ਸਮੈਲ ਚੜਦੀ ਹੈ, ਮੈਨੂੰ ਤਾਂ ਕੋਈ ਸਮੈਲ ਨਹੀਂ ਹੈਗੀ। ਲੈ ਆਹ ਰੋਜ਼ ਭਾਂਡੇ ਇਹੋ ਹੀ ਮਾਂਜੀਦੇ ਆ, ਇਹਨੂੰ ਪਤਾ ਨਹੀਂ ਕਿਉਂ ਵਾ। ਬਹਾਨੇ ਆ ਕੰਮ ਦੇ, ਗੱਲ ਕੋਈ ਨਹੀਂ ਗੀ, ਸਮੈਲਾਂ ਸਮੁੱਲਾਂ ਕੋਈ ਨਹੀਂ ਗੀਆਂ। ਅਸੀਂ ਵੀ ਇਹਨਾਂ ਰਵਾਂ ਖਾਈ ਲੱਗੇ ਹਾਂ, ਅਸੀਂ ਤੇ ਸਾਰਾ ਕੰਮ ਕਰਦੇ ਰਹੇ ਆ, ਸਾਨੂੰ ਤਾਂ ਕੋਈ ਸਮੈਲ ਨਹੀਂ ਆਉਂਦੀ ਰਹੀ, ਕੋਈ ਸਬਜ਼ੀ ਚੋਂ ਨਹੀਂ, ਕੋਈ ਸਾਬਣ ਚੋਂ ਨਹੀਂ।
ਮੰਮੀ, ਠੀਕ ਆ ਫਿਰ, ਮੈਂ ਚੱਲਦਾ ਹਾਂ।
ਹਾਂ, ਚੰਗਾ, ਜਾ ਫਿਰ।
ਰੋਟੀ ਕਰਤੀ ਪੈਕ?
ਹਾਂ, ਮੈਂ ਕਰਤੀ ਪੈਕ, ਪਾ ਰੱਖਤੀ ਤੇਰੇ ਬੈਗ ਲਾਗੇ।
ਚਲੋ ਠੀਕ ਆ ਫਿਰ, ਧਿਆਨ ਰੱਖਿਓ ਉਹਦਾ।
ਚੰਗਾ, ਧਿਆਨ ਹੀ ਰੱਖਦੀ ਆਂ, ਅੱਗੇ ਕੀ ਕਰਦੀ ਆਂ।
ਉਹ ਨਹੀਂ ਮੰਮੀ, ਇਹ ਗੱਲ ਨਹੀਂ ਆ।
ਹਾਂ।
ਮੈਂ ਤੇ ਉਦਾਂ ਕਹਿਣ ਡਿਆ ਵੀ ਚੱਲ ਉਹਨੂੰ ਕੰਮ ਕਾਰ ਨਾ ਕਰਨ ਦਿਓ।
ਕੰਮ ਕੁਮ ਤੁਸੀਂ ਕਰ ਲਓ ਸਾਰਾ।
ਚੰਗਾ, ਇਹੋ ਰਹਿ ਗਿਆ ਸੁਣਨ ਨੂੰ, ਉਹਦਾ ਧਿਆਨ ਰੱਖੀਂ, ਉਹਨੂੰ ਕੰਮ ਨਾ ਕਰਨ ਦੇਈਂ। ਜਾ ਜਾ ਜਾ, ਆਪਣੇ ਆਫਿਸ ਜਾ।
ਉਹ ਖਿੱਝਦੇ ਨਾ ਰਿਹਾ ਕਰੋ, ਸਾਰਾ ਕੰਮ ਤੇ ਉਹ ਕਰਦੀ ਹੁੰਦੀ ਸੀ, ਹੁਣ ਆਹ ਟਾਈਮ ਤੇ ਆ ਤਾਂ ਹੀ ਨਹੀਂ ਕਰਨ ਡਈ।
ਆ ਤੇ ਮੈਂ ਕੀ ਕਹਿਤਾ ਵਾ?
ਤੁਹਾਨੂੰ ਤੇ ਸਮਝਣਾ ਚਾਹੀਦਾ ਨਾ।
ਆ ਤੇ ਮੈਂ ਕਿਹੜਾ ਇਹ ਟਾਈਮ ਵੇਖਿਆ ਨਹੀਂਗਾ? ਮੈਂ ਵੀ ਸਾਰੇ ਕੰਮ ਕਰਦੀ ਹੁੰਦੀ ਹਾਂ, ਪੰਡਾਂ ਦੇ ਪੰਡਾਂ ਕੱਪੜੇ ਧੋ ਲਾ ਤੇ ਰੋਟੀਆਂ ਪਕਾ ਲਾ, ਮੈਂ ਕਿਹੜੇ ਕਰਦੀ ਨਹੀਂ ਰਹੀ। ਅੱਜ ਕੱਲ ਦੀਆਂ ਊਂ ਜ਼ਿਆਦਾ ਹੀ ਕੁਛ ਨਖਰੇ ਕਰਦੀਆਂ ਵਾ।
ਉਹ ਕਿਤੇ ਨਹੀਂ ਨਖਰੇ ਕਰਦੀ ਮੰਮੀ, ਫਿਰ ਆਪਾਂ ਨੂੰ ਹੀ ਪੈਸੇ ਲਾਉਣੇ ਪੈਣੇ, ਫਿਰ ਆਪਾਂ ਨੂੰ ਹੀ ਡਾਕਟਰਾਂ ਕੋਲ ਖੜਨਾ ਪੈਣਾ ਵਾ।
ਆ ਚੱਲ ਕੋਈ ਨਹੀਂ, ਦੇ ਰੈਸਟ ਤੂੰ ਉਹਨੂੰ ਮੰਜੀ ਤੇ।
ਆਹੋ, ਨਾਲ ਆਪ ਤੰਗ ਹੋਣਾ, ਨਾਲ ਉਹਨੂੰ ਕਰਨਾ।
ਆਹੋ, ਨਹੀਂ ਮਾਂ ਹੈਗੀ ਕੰਮ ਕਰਨ ਨੂੰ, ਕੋਈ ਗੱਲ ਨਹੀਂ, ਰੈਸਟ ਦੇ।
ਉਹ ਕੁਛ ਨਹੀਂ ਹੋਣ ਲੱਗਾ ਜੇ 2-4 ਮਹੀਨੇ ਕੰਮ ਕਰ ਲੋਗੇ ਤੇ, ਕਿਤੇ ਨਹੀਂ ਕੁਛ ਹੋ ਚੱਲਿਆ।
ਨਹੀਂ, ਇੰਨੇ ਚਿਰ ਦੀ ਕਰਨੇ ਡਈ ਆ।
ਆਹੋ, ਠੀਕ ਆ ਫਿਰ।
ਉਹਦੇ ਤੇ ਪਹਿਲਾਂ ਵੀ ਇਹੋ ਬਹਾਨੇ ਸੀ, ਹੁਣ ਤੇ ਸੌ ਬਹਾਨਾ ਬਣਿਆ ਉਹਦਾ। ਆ ਠੀਕ ਆ, ਜਾ ਤੂੰ, ਜਾ ਆਪਣੇ।
ਚੰਗਾ।
ਆਹੋ, ਜਾ ਜਾ। ਇਹਦਾ ਇਹੋ ਕੰਮ ਰਹਿੰਦਾ ਜਦੋਂ ਵੇਖ ਲਓ, ਉਹਦਾ ਧਿਆਨ, ਉਹਦਾ ਧਿਆਨ, ਮਾਂ ਦਾ ਤਾਂ ਧਿਆਨ ਹੀ ਨਹੀਂ।
ਕੀ ਆ ਯਾਰ, ਮੰਮੀ ਵੀ ਇੱਕ ਜਨਾਨੀ ਆ, ਜਨਾਨੀ ਹੋ ਕੇ ਮੰਮੀ ਜਨਾਨੀ ਦੀ ਪ੍ਰੋਬਲਮ ਨਹੀਂ ਸਮਝਣ ਡਈ। ਇਦਾਂ ਸੋਚਦੀ ਰਹਿੰਦੀ ਮੰਮੀ। ਦੱਸ, ਆਹ ਟਾਈਮ ਤੇ ਕਢਾਉਣਾ ਚਾਹੀਦਾ ਨਾ ਮੰਮੀ ਨੂੰ। ਹੁਣ ਮੰਮੀ ਨੂੰ ਮੈਨੂੰ ਸਮਝਾਉਣਾ ਪੈਣ ਡਿਆ ਵਾ। ਕੀ ਆ ਯਾਰ, ਸਾਡੇ ਘਰ ਨਾ ਇਹ ਪਵਾੜਾ ਜਿਹਾ ਹੀ ਆ। ਸੁੱਖ ਨੂੰ ਵੀ ਸਮਝਾਓ, ਮੰਮੀ ਨੂੰ ਵੀ ਸਮਝਾਓ, ਇਦਾਂ ਹੀ ਟਾਈਮ ਪਾਸ ਹੋਈ ਜਾਣ ਡਿਆ। ਚੱਲ, ਟਾਈਮ ਕਿੰਨਾ ਹੋ ਗਿਆ, ਚੱਲੀਏ ਹੁਣ।
ਘਬਰਾਹਟ ਹੋਣ ਡਈ ਆ, ਇਹੀ ਪੀਣੀ ਆ ਘੁੱਟ। ਕਾਹਲੀ ਜਿਹੀ ਪੈਣ ਡਈ। ਅੱਜ ਮੈਂ ਘੁੱਟ ਘੁੱਟ ਪੀ ਜਾਣੀ, ਤਾਂ ਵੀ ਬੁੱਲ ਸੁੱਕੀ ਜਾਂਦੇ, ਸੁੱਕੀ ਜਾਂਦੇ।
ਕਿੱਦਾਂ ਲਿਮਕਾ ਪੀਣ ਡਈ ਆ। ਹਾਂ, ਅਸੀਂ ਇਹ ਹਾਲ ਹੁੰਦੇ ਹਾਂ ਤੇ ਸਾਡੀ ਸੱਸ ਨੂੰ ਕਹਿਣਾ ਸਾਨੂੰ ਕੁਛ ਹੁੰਦਾ ਵਾ, ਤਾਂ ਸਾਡੀ ਸੱਸ ਨੇ ਕਹਿਣਾ, "ਪੀ ਲਾ ਪਾਣੀ।" ਸਾਨੂੰ ਤਾਂ ਕਿਤੇ ਨਿੰਬੂ ਵੀ ਨਹੀਂ ਜੁੜਦਾ ਹੁੰਦਾ, ਲੂਣ ਹੀ ਫੂਕਣਾ, ਪਾ ਕੇ ਤੇ ਘੋਲ ਕੇ ਤੇ ਪੀ ਲੈਣਾ, ਤੇ ਉਹ ਮਨ ਤਰਾਜ ਦੇ ਦੇਣਾ ਵੀ ਕੋਈ ਗੱਲ ਨਹੀਂ, ਠੀਕ ਵਾ।
ਹੁੰਦੀਆਂ ਤੇ ਕਹਿੰਦੀਆਂ ਸਾਨੂੰ ਜੂਸ ਵੀ ਚਾਹੀਦਾ, ਸਾਨੂੰ ਲਿਮਕਾ ਵੀ ਚਾਹੀਦਾ, ਉਹ ਵੀ ਬੈੱਡ ਤੇ ਚਾਹੀਦਾ ਜੀ, ਸਾਨੂੰ ਬੈੱਡ ਰੈਸਟ ਵਾ। ਸਾਨੂੰ ਪਤਾ ਨਹੀਂ ਬੈੱਡ ਰੈਸਟ ਕੀ ਹੁੰਦੀ ਆ। ਇੱਧਰੋਂ ਉਠੋ ਭਾਂਡੇ ਮਾਂਜ ਲਓ, ਉੱਧਰੋਂ ਉਠੋ ਰੋਟੀਆਂ ਪਕਾ ਲਓ। ਸੱਸ ਸਾਡੀ ਨੇ ਟਿਕਣ ਨਾ ਦੇਣਾ ਸਾਨੂੰ ਕਿਤੇ, 10 ਮਿੰਟ ਨਹੀਂ ਲੰਮੀ ਪੈਣ ਦਿੰਦੀ ਹੁੰਦੀ। ਧਾਰਾਂ ਕੱਢ ਲਓ, ਗੋਹੇ ਪੱਥ ਲਓ, ਇਹੋ ਜਿਹੇ ਕੰਮ ਸੀ। ਅੱਜ ਕੱਲ੍ਹ ਦੀਆਂ ਤੇ ਚੱਲ ਪੈ ਗਈਆਂ ਮੰਜੇ ਤੇ ਜੀ, ਅਸੀਂ ਤਾਂ ਆਹ ਵੀ ਰੈਸਟ, ਸਾਨੂੰ ਆਹ ਵੀ ਰੈਸਟ ਵਾ। ਮਿੰਟ ਮਿੰਟ ਤੇ ਆਹ ਦਵਾਈ ਖਾਣੀ ਆ, ਆਹ ਦਵਾਈ ਖਾਣੀ, ਸਾਨੂੰ ਦਵਾਈਆਂ ਦਾ ਨਹੀਂ ਪਤਾ ਹੁੰਦਾ। ਆ ਫੂਕਣੀਆਂ ਅਲਟਰਾਸਾਊਂਡ ਆ, ਹੁਣ ਸੁਣੀਆਂ ਹੀ ਇਹਨਾਂ ਦੀਆਂ, ਇਹ ਵੀ ਹੁੰਦੀ ਆ ਜੀ।
ਕੱਲ ਗਈ ਸੀ ਭੈਣ ਜੀ ਦੀ ਨੂੰਹ ਦਵਾਈ ਲੈਣ, ਤੇ ਭੈਣ ਜੀ ਨੂੰ ਮੈਂ ਜਾ ਕੇ ਪੁੱਛਦੀ ਆ ਵੀ ਭਲਾ ਕੀ ਦੱਸਿਆ ਡਾਕਟਰ ਨੇ।
ਕੌਣ ਆ ਗਿਆ ਵਾ? ਵੇਖਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ?
ਬਸ ਵਧੀਆ ਜੀ। ਤੁਸੀਂ ਦੱਸੋ?
ਠੀਕ ਆ, ਵਧੀਆ। ਬਹਿ ਜਾਓ।
ਬੈਠੀ। ਮੈਂ ਆਈ ਹਾਂ, ਮੈਂ ਕਿਹਾ ਕੱਲ ਤੁਸੀਂ ਗਏ ਸੀ ਦਵਾਈ ਲੈਣ?
ਆਹੋ, ਗਏ ਸੀ ਦਵਾਈ ਲੈਣ।
ਕੀ ਦੱਸਿਆ ਡਾਕਟਰ ਨੇ?
ਡਾਕਟਰਾਂ ਨੇ ਦਵਾਈਆਂ ਦੇਣੀਆਂ, ਹੋਰ ਉਹਨਾਂ ਕੀ ਦੱਸਣਾ ਵਾ?
ਹਾਂ।
ਉਹਨਾਂ ਨੂੰ ਵੀ ਆਰ ਮਿਲੇ ਆ। ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਮੈਂ ਪੀਣਾ।
ਅੱਛਾ, ਉਹਨਾਂ ਨੂੰ ਵੀ ਆਰ ਹੀ ਮਿਲੇ ਆ ਕਿ।
ਤੇ ਹੋਰ ਆ ਰਹੀ ਹੈ ਕਿ ਕਦੇ ਉਹ ਕਰਾ ਲਓ, ਕਦੇ ਆਹ ਟੈਸਟ ਕਰਾ ਲਓ, ਕਦੇ ਆਹ ਕਰਾ ਲਓ।
ਆਹੋ। ਆਹੋ, ਸਾਰੀ ਦਿਹਾੜੀ ਲੰਘਾ ਦਿੰਦੇ ਉੱਥੇ ਟੈਸਟ ਕਰਦੇ।
ਪਖੰਡ ਕਰਦੇ ਆ ਕਿ।
ਹੋਰ ਕੀ।
ਉਹੀ ਤੇ ਮੈਂ ਸੋਚਣ ਡਈ, ਮੈਂ ਵੇਖ ਲਾ ਜਦੋਂ ਸਾਡੇ ਸਮੇਂ ਹੀ ਵੇਖ ਲਾ।
ਆਹੋ।
ਕੋਈ ਹੈ ਇਹੋ ਜਿਹਾ ਕੰਮ?
ਤੁਸੀਂ ਸੁਣਾਓ ਆਪਣੀ ਦਾ ਕਿੱਦਾਂ?
ਉਹ ਵੀ ਏਦਾਂ ਹੀ ਆ ਕਿ ਉਹ ਕਿਹੜੇ ਘੱਟ ਵਾ।
ਅੱਛਾ।
ਉਹ ਵੀ ਏਦਾਂ ਹੀ ਆ।
ਹਾਂ।
ਆਹੋ, ਸਭ ਦੰਦੇ ਠੰਡੇ ਦੁੱਧ ਫੂਕਾਂ ਦਿੰਦੀਆਂ ਨੇ।
ਸਾਡੀ ਆ ਤਾਂ ਬਸ ਕਦੀ ਲਿਮਕਾ ਪੀ ਲਾ।
ਅੱਛਾ।
ਕਦੀ ਜੂਸ ਮੰਗਵਾ ਲਾ।
ਆਹੋ।
ਉਹ ਮੁੰਡਾ ਹੀ ਇੱਕ ਮੇਰਾ।
ਤੇ ਉਹ ਮਗਰ ਲੱਗਾ ਹੋਣਾ।
ਮੈਂ ਨੀ ਕੁਛ ਨਾ ਪੁੱਛ।
ਤੁਹਾਡਾ ਵੀ ਇਹੋ ਹੀ ਹਾਲ ਆ ਕਿ ਸਾਡਾ ਕਿਹੜਾ?
ਉਹਨੇ ਮੈਨੂੰ ਇੱਕੋ ਗੱਲ ਕਹੀ ਜਾਣੀ ਆ, ਮੰਮੀ ਇਹਨੂੰ ਨਾ ਕੁਛ ਵੀ ਕਵੀਂ।
ਅੱਛਾ।
ਆਹੋ, ਮੈਂ ਕਿਹਾ ਚੰਗਾ, ਨਹੀਂ ਕਹਿੰਦੀ।
ਸਾਡੇ ਬੰਦੇ ਤਾਂ ਸਾਡੇ ਮਗਰ ਵੀ ਨਹੀਂ ਲੱਗਦੇ ਹੈਗੇ। ਜੇ ਕਿਤੇ ਅਸੀਂ ਕਹਿਣਾ ਨਾ, ਹਾਏ ਸਾਡੇ ਦਿਲ ਨੂੰ, ਜਦੋਂ ਸਾਡਾ ਟਾਈਮ ਹੋਣਾ ਹਨਾ, ਸਾਡੇ ਦਿਲ ਨੂੰ ਆਹ ਹੁੰਦਾ ਵਾ ਕਿ ਆਹ ਚੀਜ਼ ਲਿਆ ਦੋ ਹਾਂ, ਲਿਆ ਦੋ ਹਾਂ। ਚੁੱਪ ਕਰਕੇ ਆਪਣਾ ਪੀ ਲਓ ਪਾਣੀ ਠੰਡਾ, ਆ ਵਿੱਚ ਲੂਣ ਘੋਲ ਕੇ ਪੀ ਲਓ, ਫਲਾਣੀ ਚੀਜ਼ ਖਾ ਲਓ। ਕੋਈ ਚੀਜ਼ ਨਾ ਬਾਹਰੋਂ ਲਿਆ ਕੇ ਦੇਣੀ। ਤੇ ਸੱਸਾਂ ਨੇ ਕਹਿਣਾ, ਲੈ ਅਸੀਂ ਵੀ ਕੀਤਾ ਹੀ ਇਹ ਕੰਮ, ਅਸੀਂ ਵੀ ਜੰਮੇ, ਤੁਸੀਂ ਹੱਲੋਂ ਕਰ ਜੰਮਣ ਲੱਗੀਆਂ ਜੇ। ਉਹਨਾਂ ਨੇ ਇਹੋ ਗੱਲ ਤਾਂ ਅੱਜ ਕੱਲ੍ਹ ਦੀਆਂ ਨੂੰਹਾਂ ਵੇਖ ਲੈ।
ਮੈਂ ਨੀ ਕੁਛ।
ਆਹੋ, ਮੰਜੇ ਤੇ ਬੈਠੀਆਂ ਹੀ ਹਰ ਇੱਕ ਹੁਕਮ, ਕਦੇ ਸਾਨੂੰ ਠੰਡਾ ਲਿਆ ਦੇ, ਕਦੇ ਸਾਨੂੰ ਕੁਛ ਲਿਆ ਦੇ, ਕਦੇ ਕੁਛ, ਮੰਜੇ ਤੇ ਬੈਠੀਆਂ ਹੀ।
ਇੱਕ ਟਾਈਮ ਦੀ ਸਬਜ਼ੀ ਬਣਦੀ, ਦੂਜੇ ਟਾਈਮ ਖਾਣੀ ਨਹੀਂ।
ਭੈਣ ਜੀ, ਸਾਡੇ ਘਰ ਵੀ ਇਹੋ ਹੀ ਹਾਲ ਆ। ਵੰਨ ਸਵੰਨੇ ਸਬਜ਼ੀਆਂ ਆਉਂਦੇ, 120 ਰੁਪਏ ਗੋਭੀ ਹੁੰਦੀ ਆ, ਜਿਹੜੀ ਖਾਂਦੀ ਆ ਤੇ ਉਹਨੂੰ ਵੀ ਨੀ ਚੱਜ ਨਾਲ ਮੂੰਹ ਲਾਉਂਦੀ ਹੈਗੀ।
ਭੈਣ ਜੀ, ਮੈਨੂੰ ਨਾ ਦੱਸ, ਸਾਡੇ ਘਰ ਵੀ ਇਹੋ ਹਾਲ ਵਾ।
ਭੈਣ ਜੀ, ਆ ਨਵੀਂ ਬਿਮਾਰੀ ਚੱਲ ਪਈ ਜਿਹੜੀ ਥਾਇਰਾਇਡ ਦੀ।
ਆ ਵੇਖ ਲਾ, ਸਾਡੇ ਸਮੇਂ ਵਿੱਚ ਕੋਈ ਹੁੰਦੀ ਨਹੀਂ ਇਹੋ ਜਿਹੀ ਬਿਮਾਰੀਆਂ।
ਇਹ ਤੇ ਇਹੋ ਜਿਹੀ ਬਿਮਾਰੀ, ਡਾਕਟਰ ਕਹਿੰਦੇ ਆ ਥੱਲੇ ਡਿੱਗੀ ਹੋਈ ਚੀਜ਼ ਨਿਉ ਕੇ ਵੀ ਨਹੀਂ ਚੁੱਕਣੀ।
ਹੈਂ?
ਹਾਂ।
ਵੇਖ ਲਾ, ਤੇ ਫੇਰ ਇਹੋ ਹੀ ਗੱਲ ਆ, ਫਿਰ ਕੰਮ ਸਾਰੇ ਸੱਸਾਂ ਮਾਵਾਂ ਹੀ ਕਰਨ, ਵੀ ਆਪ ਤਾਂ ਉਹਨਾਂ ਨੇ ਨਿਉਣਾ ਵੀ ਨਹੀਂ ਹੈਗਾ, ਕੋਈ ਚੀਜ਼ ਵੀ ਨਹੀਂ ਫੜਨੀ ਥੱਲਿਓਂ।
ਤੇ ਸਾਡੀਆਂ ਸੱਸਾਂ ਨੂੰ ਕਹਿੰਦੇ ਨਾ ਸਾਨੂੰ ਬਿਮਾਰੀ ਆ।
ਆਹੋ, ਤੇ ਉਹਨਾਂ ਨੇ ਕਹਿਣਾ ਚਲੋ ਉੱਠੋ, ਕਰੋ ਕਰੋ ਕੰਮ।
ਉਹਨਾਂ ਕਹਿਣਾ ਵਿਹਲੀ ਸੌਣ ਦਾ ਬਹਾਨਾ ਬਣਾਉਂਦੀ ਆ।
ਬਹਾਨਾ ਬਣਦੀਆਂ ਨੇ।
ਉੱਠ ਕੇ ਤੇ ਚਵਾਂ ਮੱਝਾਂ ਦੀਆਂ ਧਾਰਾਂ ਚੋ ਉੱਧਰ ਹੋ ਕੇ, ਕਿਤੇ ਇਹਨਾਂ ਨੂੰ ਥਾਇਰਾਇਡ ਚੜਿਆ।
ਉਹੀ ਤੇ ਗੱਲ ਆ ਨਾ, ਸਮੇਂ ਸਮੇਂ ਦੇ ਗੱਲਾਂ ਵੇਖ ਲੈ।
ਤੇ ਇੱਕ ਜਿਹੜੇ ਪੁੱਤ ਈ ਆਪਣੇ ਜੰਮੇ, ਇੱਕ ਉਹ ਉਹਨਾਂ ਦੇ ਬਸ ਮਗਰ ਮਗਰ।
ਤੇ ਉਹੀ ਤੇ ਗੱਲ, ਸਾਡੇ ਘਰ ਵੀ ਇਹੋ ਹਾਲ, ਉਹ ਵੀ ਮਗਰ ਮਗਰ। ਜਿਹੜੀ ਚੀਜ਼ ਉਹਨੇ ਮੰਗਣੀ ਉਸੇ ਵੇਲੇ ਲੈ ਦੇਣੀ, ਤੇ ਜੇ ਕਿਤੇ ਸਾਡੇ ਵਰਗਿਆਂ ਨੇ ਮੰਗ ਲਈ ਤੇ ਫਿਰ ਬਸ, ਫਿਰ ਚੁੱਪ। ਆਖਣਾ ਵੇਖਾਂ ਹਾਂ ਕਿੱਦਾਂ ਹੁਣ ਮਾਈਆਂ ਚੀਜ਼ਾਂ ਮੰਗ ਮੰਗ ਕੇ ਖਾਂਦੀਆਂ, ਤੇ ਜੇ ਆਪਣੀਆਂ ਮੰਗਣ ਤੇ ਫਿਰ ਮਿੰਟੋ ਮਿੰਟੀ ਆ ਜਾਂਦੀਆਂ ਨੇ।
ਮੈਂ ਨੀ ਸਾਡੀ ਤੇ ਮਗਰੇ ਫੋਨ ਖੜਕਾਉਂਦੀ ਆ।
ਇਹ ਸਮਾਂ ਦੇ ਆਹ ਹਾਂ।
ਉਹ ਆਫਿਸ ਚਲ ਜਾਂਦਾ ਨਾ।
ਆਹੋ, ਜਾਂਦਾ।
ਅਜੇ ਘੰਟਾ ਨਹੀਂ ਹੁੰਦਾ ਤੇ ਫੋਨ ਖੜਕ ਜਾਂਦਾ।
ਆ ਵੀ ਆਹ ਚੀਜ਼ ਲਈ
ਆ ਵੀ ਲਈ ਆਵੀਂ, ਆ ਵੀ ਲਈ ਆਵੀਂ, ਨਾਰੀਅਲ ਪਾਣੀ ਵੀ ਲਈ ਆਈਂ, ਮੈਨੂੰ ਇਨਫੈਕਸ਼ਨ ਵੀ ਹੈਗੀ ਆ।
ਕੀ ਕਰੇ ਬੰਦਾ ਅੱਜ ਕੱਲ੍ਹ ਦੇ ਸਮੇਂ ਦੇ ਨਾਲ।
ਚੰਗਾ ਸਮਾਂ ਆ ਗਿਆ ਵਾ।
ਹਾਂਜੀ। ਨਹੀਂ, ਮੈਂ ਤੇ ਲਿਮਕਾ ਪੀਤਾ ਫੇਰ ਹੁਣ। ਉਹੀ ਮੂੰਹ ਹੀ ਸੁੱਕੀ ਜਾਂਦਾ, ਹੋਰ ਤੇ ਕੋਈ ਗੱਲ ਨਹੀਂ। ਉਹੀ ਦਵਾਈ ਕਰਕੇ ਤਿੰਨ ਟਾਈਮ ਤੇ ਥਾਇਰਾਇਡ ਦੀ ਦਵਾਈ ਖਾਣੀ ਪੈਂਦੀ ਆ। ਤੇ ਮੰਮੀ ਨਹੀਂ ਆਏ ਮੇਰੇ ਲਾਗੇ, ਬਾਹਰ ਹੀ ਹੋਣੇ ਆ। ਨਹੀਂ, ਮੈਂ ਵੀ ਨਹੀਂ ਗਿਆ ਫਿਰ। ਖਾਣ ਨੂੰ ਤਾਂ ਕੁਛ ਮੇਰਾ ਜੀ ਵੀ ਨਹੀਂ ਕਰਨ ਡਿਆ ਤੇ। ਚੱਲ ਵੇਖ ਲਿਓ, ਲੈ ਆਇਓ ਫਿਰ। ਨਹੀਂ, ਓਦਾਂ ਫਰੂਟ ਤੇ ਹੈਗਾ ਜੇ, ਆਲੂ ਬੁਖਾਰਾ ਪਿਆ ਵਾ। ਠੀਕ ਹੈ, ਚਲ ਕੋਈ ਨਹੀਂ, ਤੁਸੀਂ ਕਰੋ ਕੰਮ। ਠੀਕ ਹੈ। ਅੱਛਾ, ਚਲੋ ਠੀਕ ਹੈ, ਪਿੱਛੇ ਨਾ ਮੰਮੀ ਦਾ ਫੋਨ ਆਉਣ ਡਿਆ ਵਾ। ਹਾਂ, ਮੈਂ ਕਰ ਲਾਂ ਗੱਲ ਮੰਮੀ ਨਾਲ ਫਿਰ। ਠੀਕ ਹੈ। ਮੰਮੀ ਨੇ ਹੁਣ ਕੀ ਕਹਿਣਾ ਵਾ? ਮੰਮੀ ਨੂੰ ਵੀ ਪੁੱਛ ਹੀ ਲਵਾਂ ਕੀ ਕਹਿੰਦੀ।
ਭੈਣ ਜੀ, ਆਹ ਜਿੰਨੀਆਂ ਭੂਏ ਚੜ੍ਹਾਈਆਂ ਨੇ ਜਨਾਨੀਆਂ, ਡਾਕਟਰਾਂ ਦੇ ਪਵਾੜੇ ਹੀ ਸਾਰੇ।
ਉਹ ਤਾਂ ਹੈ ਹੀ ਆ, ਹੈ ਹੀ ਡਾਕਟਰਾਂ ਦੇ ਪਵਾੜੇ ਤੇ। ਉਹੀ ਕਹਿ ਦਿੰਦੇ ਆ, ਜਿਨ੍ਹਾਂ ਨੂੰ ਬੈੱਡ ਰੈਸਟ ਕਰਾਓ, ਇਹਨਾਂ ਨੂੰ ਉਹ ਕਰਾਓ, ਇਹਨਾਂ ਨੂੰ ਥੱਲੇ ਨਾ ਕੰਮ ਨਾ ਕੋਈ ਕਰਨ ਦਵੋ, ਤੇ ਮੁੜ ਕੇ ਬਸ ਫਿਰ ਵੱਡੇ ਆਪਰੇਸ਼ਨ ਹੁੰਦਾ। ਸਾਡੇ ਵਰਗੇ ਹੈਗੀ ਬੈੱਡ ਰੈਸਟ? ਸਾਰੀ ਦਿਹਾੜੀ ਕੰਮ ਕਰਦੀਆਂ ਰਹਿੰਦੀਆਂ ਹੁੰਦੀਆਂ ਹਾਂ। ਤੇ ਸਾਡੇ ਬੱਚੇ ਵੇਖ ਲਾ ਨਾਰਮਲ ਹੁੰਦੇ ਸੀ।
ਤੇ ਇਹ ਵੀ ਹਿੱਲਣ ਜੁਲਣ ਤੇ ਤਾਂ ਹੀ ਆ ਨਾ।
ਆਹ, ਤੇ ਇਹਨਾਂ ਦੇ
ਖਾ ਲਿਆ ਤੇ ਬੈੱਡ ਨਾਲ ਜੁੜ ਗਈਆਂ।
ਬਸ ਕੇ।
ਇਹਨਾਂ ਦੇ ਜਿਹੜਾ ਫਰੂਟ ਖਾਣਾ ਨਾ, ਉਹ ਵੀ ਡਸਟਬਿਨ ਅੰਦਰ ਹੀ।
ਆਹੋ। ਅੰਦਰ ਹੀ।
ਤਾਂ ਤੁਹਾਡੀ ਤੇ ਫਿਰ ਵੀ ਅੰਦਰ ਹੀ ਸੁੱਟ ਜਾਂਦੀ ਆ, ਫਰੂਟ ਲਿਆ ਕੇ ਖਾਂਦੀ। ਸਾਡੀ ਆਖ ਦਿੰਦੇ ਮੈਨੂੰ ਫਲਾਣੀ ਚੀਜ਼ ਲਿਆ ਕੇ ਦਿਓ, ਮੈਨੂੰ ਵਧੀਆ ਫਰੂਟ ਦਾ ਡਰਾਈ ਫਰੂਟ ਕੀ ਨਾਮ ਤੇਰੇ ਨਾਮ ਵੀ ਨਹੀਂ ਲੈਣੇ ਆਉਂਦੇ, ਉਹ ਮੰਗਾ ਮੰਗਾ ਖਾਂਦੀਆਂ ਨੇ।
ਆਹੋ ਕਿ ਜੇ ਕੰਮ ਕਰਨ, ਕੋਈ ਝਾੜੂ ਫੇਰਨ, ਕੋਈ ਪੋਚੇ ਲਾਉਣ, ਆਪੇ ਇਹਨਾਂ ਦੇ ਨਾਰਮਲ ਕੇਸ ਹੋਣ।
ਆਹੋ। ਉਹੀ ਤੇ ਗੱਲ। ਕੇਸ ਹੋਣ।
ਜਦੋਂ ਐਡੇ ਐਡੇ ਸਰੀਰ ਵੇਖੇ ਨਾ ਅਗਲਿਆਂ ਨੇ, ਅਗਲਿਆਂ ਤੇ ਕਹਿਣਾ ਵਾ ਚਲੋ ਤੇ ਜਰਦੀਆਂ ਵਾ।
ਆਹੋ, ਤੇ ਫਿਰ ਕਰੋ ਆਪਰੇਸ਼ਨ। ਨਾ, ਇਹ ਦਰਦਾਂ ਕਿੱਥੇ ਇਹਨਾਂ ਤਕਲੀਫਾਂ ਨਾਲ।
ਨਾ, ਉਦੋਂ ਤਾਂ 10 ਜੀ ਇਕੱਠੇ ਕੀਤੇ ਹੁੰਦੇ ਨਹੀਂ।
ਆਹੋ, ਇਹਨਾਂ ਤਕਲੀਫਾਂ ਨਹੀਂ ਜਰਦੀਆਂ।
ਨਾ ਨਾ।
ਸਾਡੇ ਵਰਗਿਆਂ ਦਾ ਸਾਰੇ ਦਿਨ ਕੰਮ ਕਰਕੇ ਤੇ ਤਕਲੀਫਾਂ ਤਕਲੀਫਾਂ ਜਰ ਲਈਆਂ ਸੀ ਤੇ ਵੇਲਾ ਨਾਰਮਲ ਬੱਚੇ ਹੋਏ ਆ ਸਾਰੇ ਹੀ।
ਹਾਂ।
ਤੇ ਕੀ ਕਰਿਆ? ਹੋਰ ਤੁਸੀਂ ਦੱਸੋ, ਮੇਰੀ ਗੱਲ ਸੁਣੋ, ਕੋਈ ਹੈਗਾ ਕੋਈ ਡਾਕਟਰ ਸਸਤਾ?
ਹੂੰ।
ਸਾਡੀ ਵੀ ਬੜਾ ਖਰਚਾ ਕਰਾਉਣ ਡਈ ਜੇ, ਕੀ ਕਰਾਂ ਮੈਂ, ਦੱਸੋ ਹਾਂ।
ਮੈਂ ਤਾਂ ਤੁਹਾਡੇ ਵੱਲ ਆਉਣਾ ਸੀ ਉਦਾਂ ਵੀ ਮੈਂ ਪੁੱਛਾਂ ਕੋਈ ਹੈਗਾ ਡਾਕਟਰ ਸਸਤਾ। ਸਾਡੀ ਤੇ ਜਿਉਂ ਵਿਆਹੀ ਆਈ ਹੈ ਨਾ, ਬਸ ਦਵਾਈਆਂ ਹੀ ਦਵਾਈਆਂ ਹੀ, ਅਸੀਂ ਤੇ ਇਹਦੀਆਂ ਦਵਾਈਆਂ ਹੀ ਵੇਖੀਆਂ ਹੀ।
ਹਾਂ, ਤੁਹਾਡੇ ਸਾਡੇ ਵੀ ਜਿਹੜਾ ਕਮਾ ਕੇ ਲਿਆਉਂਦਾ ਨਾ ਪੈਸੇ ਮੁੰਡਾ, ਸਾਰੇ ਉਹਦੇ ਤੇ ਹੀ ਲੱਗਦੇ ਜਾਂਦੇ ਆ।
ਆਹ ਆਹ ਤੇ ਕੀ ਆਖੇ ਬੰਦਾ।
ਤੇ ਮੈਂ ਕਹਿੰਦੀ ਕੋਈ ਨਾਰਮਲ ਕੋਈ ਮਾੜਾ ਮੋਟਾ ਡਾਕਟਰ ਹੋਵੇ ਤੇ ਚੱਲ ਬੰਦਾ ਵਿਖਾ ਲਵੇ।
ਨਹੀਂ, ਮੈਂ ਤਾਂ ਤੁਹਾਡੇ ਵੱਲ ਆਉਣਾ ਸਗੋਂ, ਚਲ ਤੁਸੀਂ ਆ ਗਏ। ਮੈਂ ਤਾਂ ਪੁੱਛਣਾ ਸੀ ਸਗੋਂ ਕੋਈ ਹੈਗਾ ਸਸਤਾ ਤੇ ਕਰੀਏ, ਕੀ ਕਰੀਏ ਹੁਣ।
ਹੈ ਹੀ ਨਹੀਂ ਸਸਤੇ, ਸਸਤੇ ਕਿੱਥੋਂ ਲਈਏ ਹੁਣ?
ਆਹ ਗਾੜੀ ਇਹਨਾਂ ਦੇ ਕੇਸਾਂ ਲਈ ਵੀ ਪੈਸੇ ਚਾਹੀਦੇ ਆ।
ਉਹ ਤੇ ਚਾਹੀਦੇ, ਲੱਖਾਂ ਰੁਪਏ ਲੱਗਦੇ ਆ।
ਹੈਂ, ਤੇ ਕੇਸ ਹੋ ਗਏ ਤਾਂ 3 ਮਹੀਨੇ ਫੇਰ ਬੈੱਡ ਰੈਸਟ ਜੀ।
ਫੇਰ ਬੈੱਡ ਰੈਸਟ।
ਹਾਂ।
ਮਤਲਬ ਸਾਡੇ ਕੇਸ ਹੋਣੇ ਤੇ ਇਧਰੋਂ ਕੇਸ ਹੋ ਜਾਣੇ, ਮਹਾ ਮਹੀਨਾ ਮਹੀਨਾ ਵੀ ਨਹੀਂ ਕਰਾਉਂਦੇ, ਇੱਕੀ ਦਿਨ ਕਰਾ ਕੇ ਰੱਖਣਾ, ਚਲੋ ਉੱਠੋ ਚੌਂਕੇ ਦਾ ਕੰਮ ਕਰੋ।
ਹਾਂ, ਇਹਨਾਂ ਸੱਸਾਂ ਲੋਹੇ ਦੀ ਸਮਝੀਆਂ ਵਾ ਇਹਨਾਂ ਨੇ, ਗੋਡਿਆਂ ਤੋਂ ਸਾਡੇ ਕੋਲ ਤੁਰਿਆ ਨਹੀਂ ਜਾਂਦਾ। ਹੈਂ, ਅਸੀਂ ਲੋਹੇ ਦੀਆਂ ਦੱਸ ਅਸੀਂ ਕੀ ਖਾਧਾ।
ਉਹ ਆਖ ਦਿੰਦੇ ਤੁਸੀਂ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ।
ਆਹੋ, ਸਾਡੀਆਂ ਸੱਸਾਂ ਨੇ ਖਵਾ।
ਆਹੋ, ਮੈਂ ਸਾਡੇ ਸੱਸਾਂ ਨੇ ਬਹੁਤ ਸਾਨੂੰ ਪੁਰਾਣੀਆਂ ਖੁਰਾਕਾਂ ਖਵਾਲੀਆਂ ਨੇ ਕਿ ਜਿਹੜੇ ਸਾਨੂੰ ਘਿਓ ਦੇ ਪੀਪੇ ਖਵਾਲੇ ਆ ਉਹਨਾਂ ਨੇ।
ਆਹ ਮੰਮੀ ਰੈਸਟ ਕਾਹਦੀ ਆ, ਹਜੇ ਤੇ ਸਾਬੀ ਵਿਚਾਰਾ ਬਥੇਰੀ ਮੰਮੀ ਮੇਰੀ ਰੈਸਟ ਕਰਾ ਦਿੰਦਾ ਵਾ। ਨਹੀਂ ਮੰਮੀ, ਕਿੱਥੇ ਮਾਂ ਕਿੱਥੇ ਸੱਸ। ਆ ਮਹੀਨਾ ਮੈਂ ਤੁਹਾਡੇ ਘਰੋਂ ਹੀ ਕਿਤੇ ਤੁਸੀਂ ਮੇਰੀ ਕਹਿਰਾਂ ਦੀ ਸੇਵਾ ਕੀਤੀ, ਪੈਰ ਸੁੱਜ ਜਾਣੇ ਤੇ ਤੁਸੀਂ ਠੰਡਾ ਪਾਣੀ ਲਿਆ ਲਿਆ ਲਾਗੇ ਰੱਖਣਾ ਵੀ ਪੈਰ ਡਬਕੋ ਛੱਡ, ਧੱਕੇ ਨਾਲ ਚੀਜ਼ ਮੂੰਹ 'ਚ ਪਾਉਂਦੇ। ਇੱਥੇ ਤੇ ਮੈਂ ਖਾਧੀ ਠੀਕ, ਨਹੀਂ ਖਾਧੀ ਤੇ ਸਾਰਾ ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਈ ਓ। ਆਹ ਕੀ ਪਤਾ ਮੰਮੀ ਵੇਖ ਲਾ, ਉਦੋਂ ਤੁਸੀਂ ਮੇਰੇ ਆਹ ਖੇਤੀ ਸਰੋਂ ਤੇ ਹਿੰਗ ਬਣਾ ਗਈ ਹੋ, ਤੁਸੀਂ ਮੇਰੀ ਸੱਸ ਨੂੰ ਕਿਹਾ, ਅਗਲੀ ਨੇ ਤੁਹਾਨੂੰ ਕਿਹਾ ਨੀ। ਕੀ ਪਤਾ ਭੈਣ ਜੀ ਬੰਨਦੇ ਆ ਕਿ ਨਹੀਂ ਬੰਨਦੇ, ਆਪਾਂ ਤੇ ਬੰਨੀ ਨੀ। ਉਹਨੂੰ ਇੰਨਾ ਵੀ ਨੀ ਦੱਸ ਪਤਾ, ਆਪਣਾ ਟਾਈਮ ਲੰਘ ਗਿਆ ਤੈਨੂੰ ਸਾਰਾ ਕੁਝ ਚੇਤਾ ਭੁੱਲ ਗਿਆ। ਨਾ ਪਤਾ ਨਹੀਂ ਮੰਮੀ ਬਾਹਰ ਹੀ ਲੱਗੀ ਕੋਈ ਗੱਲਾਂ ਮਾਰਨ, ਕੋਈ ਆ ਗਿਆ ਹੋਣਾ ਵਾ ਕਿ ਵਿਹਲੀਆਂ ਉਹ ਵੀ ਇਹਦੇ ਵਰਗੀਆਂ ਇਹਦੇ ਵੱਲ ਆ ਜਾਂਦੀਆਂ ਮੰਮੀ ਵੱਲ, ਨੌਵਾਂ ਦੀਆਂ ਬੈਠੀਆਂ ਚੁਗਲੀਆਂ ਕਰਦੀਆਂ ਰਹਿੰਦੀਆਂ, ਹੋਰ ਕੀ। ਨਾ ਨਾ ਨਹੀਂ ਨਹੀਂ, ਉਹ ਮੈਸੇਜ ਹੀ ਆਉਣ ਡੇ ਮੰਮੀ ਵਿੱਚ, ਫੋਨ ਕਾਹਦਾ ਆਉਣਾ ਕੋਈ। ਨਾ ਉਹ ਮੰਮੀ ਮਾਂ ਥੋੜੀ ਬਣ ਜਾਂਦਾ ਵਾ ਕੋਈ, ਕਿ ਜਾਂ ਮਾਂ ਨੇ ਰੀਝਾਂ ਪ੍ਰੀਤਾਂ ਕਰਨੀਆਂ ਕਿ ਜਾਂ ਗਾੜੀ ਸੱਸਾਂ ਦੇ ਹੱਥ 'ਚ। ਮੈਂ ਤੇ ਬਥੇਰਾ ਕਿਹਾ ਸਾਬੀ ਨੂੰ, ਮੈਂ ਕਿਹਾ ਉਹਨਾਂ ਟਾਈਮ ਚੱਲ ਮੈਂ ਰਹਿ ਆਉਂਦੀ ਆ ਉੱਥੇ ਮੰਮੀ ਕੋਲੋਂ, ਪਰ ਨਹੀਂ ਮੰਨਦਾ ਉਹ। ਆਹੋ ਤੇ ਉਹ ਫਿਰ ਮੰਮੀ ਕਹਿੰਦੇ ਵੀ ਆਣ ਕੇ ਆਫਿਸ ਤੋਂ ਮੈਂ ਚੱਲ ਤੇਰੇ ਲਾਗੇ ਘੜੀ ਬਹਿ ਜਾਨਾ, ਗੱਲਾਂ ਬਾਤਾਂ ਮਾਰ ਲੈਣਾ, ਤੇ ਫਿਰ ਮੈਂ ਕਹਿੰਦੇ ਕੀ ਕਰਿਆ ਕਰੂੰਗਾ ਇਕੱਲਾ ਬੈਠਾ। ਆਹੋ ਉਹ ਕਹਿੰਦੇ ਚੱਲ ਮੈਂ ਸਾਥ ਦੇਣ ਤੇ ਡਿਆ ਹੀ ਆ ਤੇਰਾ।
ਆਹੋ ਮੰਮੀ, ਇਹਨੂੰ ਮੈਂ ਕੀ ਕਹਿਣਾ, ਜਦੋਂ ਬੰਦਾ ਤੇ ਮੇਰੀ ਗੱਲ ਸੁਣਦਾ ਹੀ ਆ ਨਾ। ਜੇ ਮੰਮੀ ਇਹ ਵੀ ਪਿਆਰ ਨਾਲ ਰਹੇ ਤੇ ਫਿਰ ਮੈਨੂੰ ਕੀ ਹੈ, ਮੈਨੂੰ ਸੱਪ ਨੇ ਵੱਢਿਆ ਵਾ ਵੀ ਮੈਂ ਸ਼ਦੈਣ ਕੇ ਮੇਰਾ ਦਿਮਾਗ ਭੋਇਆ ਵਾ, ਮੈਂ ਇਦਾਂ ਦੀਆਂ ਗੱਲਾਂ ਕਰੂੰਗੀ ਨਾ। ਚੱਲ ਮੰਮੀ ਕੋਈ ਨਹੀਂ, ਰਹਿਣ ਤੂੰ, ਦਫਾ ਕਰੋ ਨਾ, ਟਾਈਮ ਲੰਘ ਜਾਂਦਾ ਹੁੰਦਾ, ਬੰਦੇ ਨੂੰ ਗੱਲਾਂ ਹੀ ਚੇਤੇ ਰਹਿ ਜਾਂਦੀਆਂ ਹੁੰਦੀਆਂ ਤੇ ਪਿਛਲੀਆਂ ਹੀ ਘੋੜੀਆਂ ਸੁਣਦੀ ਓ, ਆਪਾਂ ਆਹ ਕੰਮ ਕਰਦੇ ਰਹੇ। ਬੰਦਾ ਪੁੱਛੇ ਉਹ ਟਾਈਮ 'ਚ ਤੇ ਹੁਣ 'ਚ ਕਿੰਨਾ ਫਰਕ ਵਾ ਮੰਮੀ, ਇਹ ਨਹੀਂ ਨਾ ਦਿਖਦਾ ਉਹਨੂੰ ਹਾਂ ਵੀ ਉਹ ਟਾਈਮ ਕਿੱਥੇ ਸੀ ਤੇ ਆਹ ਕਿੱਥੇ। ਆਹ ਚੱਲ ਕੋਈ ਨਹੀਂ ਮੰਮੀ। ਕੀ ਦੱਸਾਂ, ਉਹੀ ਮੰਮੀ ਸਬਜ਼ੀ ਮਸਰਾਂ ਦੀ ਦਾਲ ਹੀ 25 ਡਹਿਣੀ ਬਣਾ ਛੱਡਤੀ ਉਹ, ਨਾ ਉਹਨੂੰ ਜੀ ਕਰਦਾ ਨਾ ਲੈਣ ਨਾ ਦੇਣ, ਏਦਾਂ ਹੀ ਖਾ ਲੈਣੀ, ਨਾਲ ਚਾਰ ਚੂਰ ਲੈ ਲੈਣੀ ਹੁੰਨੀ, ਮੈਂ ਕੀ ਕਰਾਂ ਫਿਰ।
ਭੈਣ ਜੀ, ਕਿਹੜੀਆਂ ਕਿਹੜੀਆਂ ਗੱਲਾਂ ਮੈਂ ਇਹਦੀਆਂ ਕਰਾਂ ਤੇ ਕਿਹੜੀਆਂ ਕਿਹੜੀਆਂ ਮੈਂ ਇਹਦੀਆਂ ਢੱਕਾਂ।
ਕਿਉਂ?
ਸਾਡੀ ਦਵਾਈ ਲੈਣ ਵੀ ਗੱਡੀ ਤੇ ਜਾਂਦੀ ਆ।
ਅੱਛਾ।
ਹਾਂ, ਸ਼ੁਰੂ ਤੋਂ ਹੀ ਗੱਡੀ ਤੇ ਜਾਣਾ। ਮੇਰੇ ਕੋਲ ਨਹੀਂ ਬੱਸੇ ਚੜਿਆ ਜਾਂਦਾ, ਮੇਰੇ ਕੋਲ ਨਹੀਂ ਤੁਰਿਆ ਜਾਂਦਾ।
ਤੇ ਸਕੂਟਰੀ ਹੈਗੀ, ਸਕੂਟਰੀ ਤੇ ਨਹੀਂ ਜਾਂਦੀ?
ਨਾ, ਮੇਰੇ ਪੈਰ ਸੁੱਜਦੇ ਆ, ਮੇਰੇ ਕੋਲ ਨਹੀਂ ਤੁਰਿਆ ਜਾਂਦਾ। ਤੇ ਫੇਰ ਜਦੋਂ ਉਤਰਨਾ ਵਾ ਨਾ ਗੱਡੀ ਚੋਂ ਤੇ ਮੈਨੂੰ ਵੇਖ ਲੈਣਾ ਵਾ।
ਹਾਂ।
ਮੈਂ ਤਾਂ ਰਹਿੰਦੀ ਰਸੋਈ 'ਚ ਹੀ ਆ।
ਅੱਛਾ।
ਤੇ ਫੇਰ ਲੱਕ ਤੇ ਹੱਥ ਧਰ ਲੈਣਾ ਵਾ।
ਗੱਡੀ 'ਚ ਬੈਠੀ ਥੱਕ ਗਈ।
ਹਾਂ, ਮੈਂ ਥੱਕ ਗਈ ਆ।
ਅੱਛਾ।
ਹਾਂ, ਤੇ ਫੇਰ ਵੇਖਿਓ ਤੇ ਸਹੀ ਅੰਦਰ ਜਾ ਕੇ, ਕਿਤੇ ਗਲੇੜੀ ਆ ਪੂਰੀ ਖਾ ਖਾ ਕੇ, ਹੈਂ। ਤੇ ਮੈਨੂੰ ਵੇਖ ਕੇ ਤੇ ਹੁੰਗਣਾ ਸ਼ੁਰੂ ਕਰ ਦੇਣਾ। ਤੇ ਜਦੋਂ ਆ ਜਾਂਦਾ ਈ ਉਹ ਮੁੰਡਾ ਮੇਰਾ।
ਅੱਛਾ।
ਤੇ ਉਹਨੇ ਤੇ ਆਉਂਦਿਆਂ ਹੀ ਟਿਫਨ ਰੱਖਣਾ, ਉਹਨੇ ਨੀ ਪੁੱਛਣਾ ਮਾਂ ਤੂੰ ਕੀ ਕਰਨ ਡਈ, ਨਹੀਂ ਕਰਨ ਡਈ, ਸਿੱਧਾ ਅੰਦਰ। ਪਾਣੀ ਪੀਤਾ ਵਾ, ਕੁਛ ਖਾਧਾ ਵਾ?
ਅੱਛਾ।
ਠੀਕ ਵਾ ਹੁਣ ਤੂੰ? ਹੈਂ? ਜੀ ਹਜ਼ੂਰੀ, ਜੀ ਹਜ਼ੂਰੀ ਗੱਲ ਕਰਦੀ ਕਿ।
ਅੱਛਾ।
ਹਾਂ।
ਹੁਣ ਕਿਹਾ ਅੱਛਾ, ਬੜਾ ਧਿਆਨ ਰੱਖਦਾ ਮਾਂ ਦਾ ਵੀ, ਉਹਦਾ ਨਾਲ ਦੇ ਮਾਂ ਦਾ ਨਹੀਂ ਤੈਨੂੰ ਮਾਸਾ ਵੀ ਧਿਆਨ ਹੈਗਾ?
ਨਾ, ਮਾਂ
ਵੀ ਮਾਂ ਸਾਰੀ ਦਿਹਾੜੀ ਰਸੋਈ 'ਚ ਡਈ ਰਹਿੰਦੀ ਆ।
ਹਾਂ, ਸਿਆਣੇ ਕਹਿੰਦੇ ਆ ਨਾ ਕਿ 100 ਦਾ ਨੋਟ ਬਣਾਇਆ ਤੇ ਗਿਆ ਤੇ ਪੁੱਤ ਵਿਆਹ ਤੇ ਗਿਆ।
ਆਹੋ। ਬਸ ਉਹੀ ਕੁਛ ਨਹੀਂ ਹਾਲ ਭੈਣ, ਸਾਡੇ ਘਰ ਵੀ ਇਹੋ ਹੀ ਹਾਲ ਆ।
ਇਹ ਉਹਨਾਂ ਤੱਕ ਹੀ ਆਪਣੇ ਆ। ਹਾਂ, ਜਿੰਨਾ
ਕੀ ਤੈਨੂੰ ਮੈਂ ਦੱਸਾਂ, ਉਹ ਵੀ ਏਦਾਂ ਹੀ ਕਰਦੀ ਆ।
ਵੀ ਆਸਾਂ ਲਾਈਆਂ ਹੁੰਦੀਆਂ ਇਹਨਾਂ ਤੇ।
ਉਹੀ ਤਾਂ ਗੱਲ ਆ।
ਵੀ ਚੱਲ ਆਊਗੀ ਕਿਤੇ, ਪੁੱਤ ਜੰਮਿਆ, ਕਿਤੇ ਵਿਆਹਿਆ, ਕਿਤੇ ਸੁੱਖ ਦਊ, ਪਰ ਕਿੱਥੇ?
ਸੁੱਖ ਕਰਮਾਂ ਨਾਲ।
ਹਾਂ।
ਆਹੋ, ਅਸੀਂ ਜੋ ਦਿੱਤੇ ਆਪਣੀਆਂ ਸੱਸਾਂ ਨੂੰ ਸੁੱਖ, ਸਾਨੂੰ ਹੁਣ ਕਰਮਾਂ ਨਾਲ ਹੀ ਮਿਲਣੇ। ਹੁਣ ਗਾਂਹ ਜ਼ਮਾਨੇ ਹੀ ਏਦਾਂ ਦੇ ਭੈਣ, ਤੇਜ਼ ਜ਼ਮਾਨੇ ਆ, ਹੁਣ ਨਹੀਂ ਹੈਗੇ ਆ।
ਅਸੀਂ ਤੇ
ਪਹਿਲੇ ਵਾਲੀਆਂ ਗੱਲਾਂ। ਹੁਣ ਤੇ ਜਰਾ ਕੋਈ ਦਬਕਾ ਮਾਰਦੀਆਂ ਸੀ ਤੇ ਉਸੇ ਵੇਲੇ ਬਹਿ ਜੀਦਾ ਸੀ।
ਹੋਰ ਕੀ।
ਤੇ ਹੁਣ ਨਹੀਂ, ਹੁਣ ਤਾਂ ਅੱਗੋਂ ਅੱਗੋਂ ਆਉਂਦੇ ਮੁੰਡਿਆਂ ਨੂੰ ਸਿਖਾਲਣ ਲੱਗ ਪੈਂਦੀਆਂ, ਅੱਜ ਮੈਨੂੰ ਤੁਹਾਡੀ ਮੰਮੀ ਨੇ ਆਹ ਗੱਲ ਮੈਨੂੰ ਕਹੀ ਸੀ, ਅੱਜ ਆਹ ਗੱਲ ਕਹੀ। ਤੇ ਮੁੰਡੇ ਚੁੱਕ ਮਾਵਾਂ ਦੇ ਦੁਆਲੇ।
ਸਾਡੀ ਤੇ ਸੱਸ ਏਦਾਂ ਦੀ ਸੀ, ਕਿਤੇ ਰੋਟੀ ਉਹਨੂੰ ਖਵਾਲੇ ਤੋਂ ਪਹਿਲਾਂ ਅਸੀਂ ਰੋਟੀ ਨਹੀਂ ਖਾ ਸਕਦੇ ਹੁੰਦੇ। ਸਾਡੀ ਜਾਨ ਨਿਕਲਦੀ ਭੁੱਖ ਨਾਲ।
ਉਹਨੇ ਰੋਟੀ ਖਾਣੀ ਤੇ ਫੇਰ ਅਸੀਂ ਖਾਣੀ।
ਇਹੋ ਹੀ ਹਾਲ ਆ ਸਾਰੇ ਘਰ 'ਚ, ਇਹੋ ਹੀ ਹਾਲ ਆ ਸਾਡੇ ਘਰ 'ਚ ਵੀ, ਇਹੋ ਹੀ ਹਾਲ ਆ ਕਿ ਸਾਡੀ ਕਿਹੜੀ ਘੱਟ ਵਾ।
ਹਾਂ
ਹੁਣ ਕੀ ਕਰੀਏ ਫਿਰ, ਹੁਣ ਟਾਈਮ ਪਾਸ ਤੇ ਕਰਨਾ ਹੀ ਆ।
ਹਾਂ ਹਾਂ, ਕਰਨਾ ਹੀ ਆ, ਜੇ ਤਮਾਸ਼ਾ ਲਾਉਂਦੇ ਆ ਤੇ ਲੋਕ ਵਹਿੰਦੇ ਆ।
ਆਹੋ, ਤੇ ਫਿਰ ਲੋਕ ਵਹਿੰਦੇ ਆ।
ਹੈਂ।
ਚੱਲ ਠੀਕ ਹੈ ਭੈਣ ਜੀ, ਮੈਂ ਜਾਨੀ ਆ ਫਿਰ।
ਬਹਿ ਜਾ, ਮੈਂ ਚਾਹ ਬਣਾਉਣੀ ਘੁੱਟ।
ਨਹੀਂ ਨਹੀਂ, ਉਹਨੇ ਤੇ ਝੱਟ ਉਸੇ ਵੇਲੇ ਫੋਨ ਖੜਕਾ ਦੇਣਾ ਮੁੰਡੇ ਨੂੰ ਵੀ ਮਾਤਾ ਪਤਾ ਨਹੀਂ ਕਿੱਥੇ ਗਈ, ਮੈਂ ਘਰ ਕੱਲੀ ਆ।
ਹਾਂ ਚੱਲ ਆ ਜਿਆ ਕਰ ਹੈਂ, ਘੜੀ ਬੰਦਾ ਚੱਲ ਦੁੱਖ ਸੁੱਖ ਸਾਂਝਾ ਕਰ ਲੈਂਦਾ ਵਾ।
ਆਹੋ, ਕੋਈ ਨੀ, ਕੋਈ ਨੀ, ਆ ਜਾ ਕਰਾਂਗੇ। ਹੋਰ ਕਿਤੇ ਢਿੱਡ ਫੋਲੀ ਦਾ ਵਾ, ਕੀ ਕਰੀਏ ਫਿਰ, ਘਰ ਵੀ ਤੇ ਸਾਰੀ ਦਿਹਾੜੀ ਉਹਨਾਂ ਦੇ ਗੱਲਾਂ ਸੁਣ ਸੁਣ ਕੇ ਅੰਤਰਾ ਸੜ ਜਾਈਦਾ ਵਾ।
ਹਾਂ, ਇਹਨਾਂ ਕਿਹੜਾ ਕੂਣਾ ਹੁੰਦਾ ਚੱਜ ਨਾਲ, ਖਾ ਪੀ ਕੇ ਤੇ ਫੋਨ ਫੜ ਲੈਣੇ ਆ।
ਨਾ ਇਹਨਾਂ ਨੇ ਕਿੱਥੇ ਕੋਣਾ। ਚੱਲ ਕੋਈ ਨੀ, ਕਿਤੇ ਮੈਂ ਆ ਗਈ, ਕਿਤੇ ਤੁਸੀਂ ਆ ਜਾ ਕਰੋ ਘਰ ਨੂੰ।
ਆ ਕੋਈ ਨੀ, ਆਉਂਗੀ, ਮੈਂ ਵੀ ਆਉਂਗੀ।
ਆਹੋ, ਚਲੋ ਠੀਕ ਆ ਭੈਣ ਜੀ ਫਿਰ।
ਆ ਚੰਗਾ ਫਿਰ। ਹਾਂ
ਮੈਂ ਕਹਿੰਦੀ ਹਾਂ ਮੈਂ ਹੀ ਦੁਖੀ ਆ, ਭੈਣ ਜੀ ਤੇ ਮੇਰੇ ਤੋਂ ਵੀ ਵੱਧ ਦੁਖੀ ਆ। ਦੱਸ ਹਾਂ, ਅਸੀਂ ਨਹੁੰਆਂ ਕਾਹਦੀਆਂ ਲੈਂਦੀਆਂ ਵਾ, ਅਸੀਂ ਤਾਂ ਬਿਪਤਾ ਨੂੰ ਫੜ ਲਿਆ।
ਚੱਲ ਮੈਂ ਇਹਨੂੰ ਵੀ ਵੇਖਾਂ ਭਲਾ, ਅੰਦਰ ਵੜੀ ਆ ਏਸੀ ਥੱਲੇ ਚੱਤੋ ਪੈ ਰਹਿੰਦੀ ਆ। ਇਹਨੂੰ ਮੈਂ ਕਹਾਂ ਕਿ ਬਾਹਰ ਨਿਕਲ ਕਿਤੇ ਬਾਹਰ ਦੀ ਹਵਾ ਵੀ ਲੈ ਲਿਆ ਕਰ, ਕਿ ਨਹੀਂ ਅੰਦਰੇ ਜੁੜੀ ਜਾਣਾ ਵਾ ਤੂੰ। ਚੱਲ ਉੱਠ, ਤੂੰ ਵੀ ਕਿਤੇ ਬਾਹਰ ਦੀ ਹਵਾ ਭਖ ਲਾ। ਜੋ ਤੂੰ ਸਵੇਰ ਦੀ ਅੰਦਰ ਵੜੀ ਆ, ਬਸ ਮੰਜੇ ਤੇ ਰਹਿਨੀ ਆ।
ਹਾਏ ਮੰਮੀ, ਇੰਨਾ ਤੇ ਥਾਇਰਾਇਡ ਵਾ, ਲੋਕਾਂ ਦਾ ਫੁੱਲ 200 ਹੁੰਦਾ, ਮੇਰਾ 424 ਆ, ਵੱਧ ਕਿੰਨਾ ਪਾਰ ਕੀਤਾ ਵਾ। ਤੇ ਡਾਕਟਰ ਦਾ ਜਿੰਨੀ ਰੈਸਟ ਕਰੇਂਗੀ ਉਨਾ ਸਹੀ ਆ, ਰਿਸਕ ਦੱਸਿਆ, ਤੁਹਾਨੂੰ ਵੀ ਪਤਾ ਵਾ ਨਾ।
ਪਰ ਬਾਹਰ ਦੀ ਹਵਾ ਨਾਲ ਬੜਾ ਫਰਕ ਪੈਂਦਾ ਵਾ। ਬਾਹਰ ਦੀ ਹਵਾ, ਸੈਰ ਕਰੋ, ਕਿੰਨਾ ਸਰੀਰ ਨੂੰ ਚੰਗਾ ਲੱਗਦਾ ਵਾ। ਸਾਨੂੰ ਵੀ ਡਾਕਟਰ ਏਦਾਂ ਹੀ ਕਹਿੰਦੇ ਹੁੰਦੇ ਸੀ।
ਮੰਮੀ, ਪਿੰਨੀਆਂ ਤੇ ਫੁੱਲਦੀਆਂ ਲੱਤਾਂ ਜਦੋਂ ਜਾਨ ਪੁਰਾਣੀ ਆ, ਨਹੀਂ ਤੇ ਸੈਰ ਮੈਂ ਕੀ ਕਰਾਂ?
ਹੁਣ ਤਾਂ ਅਸੀਂ ਏਸੀ ਦੀਆਂ ਆਦਤਾਂ ਪਾ ਲਈਆਂ, ਅਸੀਂ ਸਾਰਾ ਦਿਨ ਰੁੱਖਾਂ ਥੱਲੇ ਰਹਿਣਾ, ਰੁੱਖਾਂ ਦੀ ਛਾਂ ਲੈਣੀ, ਬਸ ਉਹ ਹਵਾ ਲੈਣੀ, ਬੜੇ ਸੋਹਣੇ ਸਰੀਰ ਸੀ। ਆਹ ਤੇ ਬਿਮਾਰੀ ਦਾ ਘਰ ਵਾ ਜਿੰਨਾ ਥੱਲੇ ਤੁਸੀਂ ਬੜੀਆਂ ਰਹਿੰਦੀਆਂ ਜੋ।
ਹਾਏ ਮੰਮੀ, ਜਿਹੜਾ ਟਾਈਮ ਚੋਂ ਲੰਘਣ ਡਿਆ ਹੁੰਦਾ ਉਹਨੂੰ ਹੀ ਪਤਾ ਕਿੰਨੀ ਗਰਮੀ ਲੱਗਦੀ, ਕਿੰਨਾ ਕੁ ਘਬਰਾਹਟ ਜਿਹੀ ਹੁੰਦੀ ਦਿਲ ਨੂੰ।
ਏਦਾਂ ਕਿੱਦਾਂ ਟਾਈਮ ਲੰਘਣਾ ਏਦਾਂ ਕਰਕੇ ਫਿਰ ਮੈਨੂੰ ਇਹ ਦੱਸ ਪਹਿਲਾਂ। ਤੁਹਾਨੂੰ ਢੇਰੀ ਢਾਹ ਦਿੱਤੀ ਆ।
ਢੇਰੀ ਤੇ ਨਹੀਂ ਮੰਮੀ ਢਾਈ, ਹੁਣ ਜਦੋਂ ਨਹੀਂ ਆਸਰਾ ਸਰੀਰ 'ਚ ਤੇ ਮੈਂ ਕੀ ਕਰਾਂ?
ਫਿਰਿਆ ਤੁਰਿਆ ਕਰ, ਵਿਹੜੇ 'ਚ ਹੀ ਫਿਰ ਲਿਆ ਕਰ ਮਾੜਾ ਮੋਟਾ। ਮੈਂ ਤੈਨੂੰ ਕਿਹੜਾ ਕਹਿਣ ਡਈ ਬਾਹਰ ਜਾ।
ਕੋਈ ਨਹੀਂ, ਆ ਜਾਂਦੀ ਆ, ਚਲੋ।
ਆ ਜੀ ਹੁਣ ਮੇਰੇ ਮਗਰੇ, ਫੇਰ ਨਾ ਮੈਨੂੰ ਆਵਾਜ਼ ਮਾਰਨੀ ਪਵੇ, ਮੈਂ ਘੜੀ ਪਿੱਛੇ ਤੇਰੇ ਦੁਆਲੇ ਹੀ ਰਹਿਣਾ ਵਾ। ਮੈਂ ਉਧਰ ਰਸੋਈ ਦਾ ਵੀ ਕੋਈ ਕੰਮ ਕਰਨਾ ਕਿ ਨਹੀਂ ਕਰਨਾ? ਕੰਮ ਦੇ ਟਾਈਮ ਨਾਲ ਤੈਨੂੰ ਕੁਛ ਕਦੀ ਕੁਛ ਹੋਣ ਲੱਗ ਪੈਣਾ, ਕਦੀ ਤੈਨੂੰ ਕੁਛ ਹੋਣ ਲੱਗ ਪੈਣਾ।
ਹਾਏ ਮੰਮੀ, ਕਿਹਦਾ ਜੀ ਕਰਦਾ ਜੇ ਏਦਾਂ ਲੰਮੇ ਪੈਣ ਨੂੰ ਵੀ ਜਾਣ ਕੇ ਮੈਂ ਲੰਮੇ ਪਿਆ ਰਵਾਂ? ਮੈਨੂੰ ਨਹੀਂ ਪਤਾ ਵੀ ਇਹ ਗਲਤ ਵਾ।
ਰੈਸਟ ਹੁੰਦੀ ਹੈ ਘੰਟੇ ਦੋਵਾਂ ਘੰਟਿਆਂ ਦੀ। ਬਾਹਰ ਨਿਕਲ ਕੇ ਵੇਖ, ਸ਼ਾਮਾਂ ਪੈ ਗਈਆਂ ਬਾਹਰ।
ਪਤਾ ਮੈਂ ਹੁਣੇ ਤੇ ਮੰਮੀ ਬਾਥਰੂਮ ਕਰਕੇ ਹੀ ਆਈ ਹਾਂ ਬਾਹਰੋਂ, ਪਤਾ ਹੀ ਆ ਮੈਨੂੰ।
ਚੱਲ ਬਾਹਰ ਨਿਕਲ ਆ ਮੇਰੇ ਨਾਲ, ਚੱਲ ਆ।
ਚਲੋ।
ਆ ਜਾ, ਆ ਜਾ, ਕੋਈ ਤੈਨੂੰ ਕੰਮ ਨਹੀਂ ਕਹਿੰਦੀ, ਆ ਵਿਹੜੇ 'ਚ ਫਿਰ ਤੁਰ ਲੈ, ਬਾਹਰ ਵੀ ਵੇਖ ਕਿੱਥੇ।
ਕੰਮ
ਉਤੋਂ ਰਾਤ ਪੈਣ ਨੂੰ ਆਈ ਤੇ ਤੇਰੇ ਵਾਸਤੇ ਅੰਦਰੇ ਦਿਨ ਚੜਿਆ ਵਾ।
ਕੰਮ ਦੀ ਥੋੜੀ ਗੱਲ ਵਾ।
ਕੰਮ ਦੀ ਨਹੀਂ ਗੱਲ ਤੇ ਚੱਲ ਬੰਦਾ ਬਾਹਰ ਹੀ ਨਿਕਲਦਾ ਵਾ।
ਆ ਗਈ ਮੰਮੀ। ਇੱਕ ਤੇ ਮਾਤਾ ਵੀ ਨਾ ਬੁੜ ਬੁੜ ਕਰਨ ਨੂੰ ਹਟਦੀ ਨਹੀਂ ਹੈ, ਤੇ ਉਦਾਂ ਕਹੂਗੀ ਮੇਰਾ ਸਿਰ ਦੁਖਦਾ ਵਾ, ਬੋਲਣ ਲੱਗਿਆ ਨਹੀਂ ਸਿਰ ਦੁਖਦਾ ਤੇਰਾ।
ਆ ਜਾ, ਆ ਜਾ, ਆ ਜਾ।
ਆ ਗਈ ਆ ਮੰਮੀ।
ਵੇ ਬਾਹਰ ਦੀ ਹਵਾ ਕਿੰਨੀ ਸੋਹਣੀ ਹੈ, ਵੇ ਮੌਸਮ ਹਰਿਆਲੀ ਗੋਡੇ ਗੋਡੇ, ਵੇਖ ਸਹੀ।
ਪੱਤਾ ਤੇ ਮੰਮੀ ਕਿਤੇ ਹਿੱਲਣ ਨਹੀਂ ਰਿਹਾ ਕੋਈ।
ਇਦਾਂ ਹੀ ਹੁੰਦਾ ਵਾ, ਜਦੋਂ ਅੰਦਰੋਂ ਏਸੀਆਂ ਥੱਲੋਂ ਨਿਕਲ ਕੇ ਤੇ ਬਾਹਰ ਗਰਮੀ ਲੱਗਣੀ ਆ। ਐਵੇਂ ਨਾ ਅੰਦਰੇ ਗੁੰਮ ਹੋਈ ਰਿਹਾ ਕਰ, ਹੱਸਿਆ ਖੇਡਿਆ ਕਰ।
ਹੱਸਣ ਤੇ ਡਈ ਮੰਮੀ, ਹੁਣ ਨਹੀਂ ਜਿੰਨਾ ਕੁ ਜੀ ਕਰਦਾ ਬੋਲਣ ਨੂੰ ਬੋਲ ਪੈਂਦੀ ਆ ਮੈਂ।
ਨਿਆਣਾ ਵੀ ਏਦਾਂ ਦਾ ਹੀ ਹੋਣਾ ਵਾ, ਸੜੇ ਮੂੰਹ ਵਾਲਾ ਹੀ। ਲੋਕਾਂ ਗੱਲਾਂ ਕਰਿਆ ਕਰਨੀਆਂ, ਇਹ ਕਿੱਥੇ ਚਲ ਗਿਆ ਵਾ।
ਕੋਈ ਨਹੀਂ, ਤੁਸੀਂ ਕਹਿ ਦਿਆ ਕਰਿਓ ਮਾਂ ਆਪਣੀ ਤੇ।
ਲੈ, ਮਾਂ ਆਪਣੀ ਤੇ ਜ਼ਰੂਰੀ ਹੀ ਕਰਨਾ ਵਾ? ਹੱਸਣਾ ਖੇਡਣਾ ਨਹੀਂਗਾ, ਗੱਲ ਨਹੀਂ ਮੰਨਣੀ।
ਹਾਏ ਮੰਮੀ, ਤੁਸੀਂ ਹਾਸੇ ਵਾਲੀ ਗੱਲ ਕਰੋਗੇ ਤੇ ਫੇਰ ਹੀ ਹੱਸੂੰਗੀ ਮੈਂ।
ਮੇਰੀ ਹਾਸੇ ਵਾਲੀ ਵੀ ਤੈਨੂੰ ਕਿਹੜੀ ਚੰਗੀ ਲੱਗਦੀ ਆ? ਜਾ ਰਸੋਈ 'ਚ ਵੜ, ਗਰਮੀ 'ਚ ਕੰਮ ਕਰ, ਤੇਰੇ ਹੋਸ਼ ਟਿਕਾਣੇ ਆਵੇ, ਕੋਈ ਪਸੀਨਾ ਪਸੂਨਾ ਲਿਆ ਸਰੀਰ ਨੂੰ, ਤੇਰਾ ਸਰੀਰ ਖੁੱਲੇ। ਤੂੰ ਤੇ ਏਸੀ ਥੱਲੇ ਬਹਿ ਬਹਿ ਕੇ ਸਰੀਰ ਜੋੜ ਲਿਆ ਆਪਣਾ ਤੇ।
ਕੋਈ ਨਹੀਂ ਮੰਮੀ, ਕਰ ਲੈਂਦੀ ਆ ਕੰਮ।
ਆਹੋ, ਸਾਬੀ ਵੀ ਆਉਣ ਵਾਲਾ ਵਾ।
ਉਹਨਾਂ ਨੇ ਆਉਂਦਿਆਂ ਮੈਨੂੰ ਗੁੱਸੇ ਹੋਣਾ ਕਿ ਤੂੰ ਕਿਉਂ ਵੜੀ ਰਸੋਈ 'ਚ ਗਰਮੀ 'ਚ।
ਕੋਈ ਨਹੀਂ, ਮੈਂ ਕਹਿ ਲੂੰਗੀ ਆਪੇ ਵੀ ਹੁਣੇ ਗਈ ਆ। ਵੇਖ ਤੇ ਸਹੀ ਜਾ ਕੇ, ਗਰਮੀ ਦਾ ਨਜ਼ਾਰਾ ਤੇ ਚੁੱਕ ਗਰਮੀ 'ਚ, ਵੇਖ ਕੰਮ ਕਰਕੇ ਕਿੱਦਾਂ ਕਰੀਦਾ ਵਾ।
ਮੰਮੀ, ਅੱਗੇ ਕੰਮ ਕਰਦੀ ਰਹੀ, ਹੁਣ ਜੇ ਆਹ ਟਾਈਮ ਆ ਤੇ ਨਹੀਂ ਗਰਮੀ ਝੱਲੀ ਜਾਂਦੀ ਤੇ ਕੀ ਕਰਾਂ? ਜੇ ਤੁਸੀਂ ਨਹੀਂ ਗੱਲ ਸਮਝਣੀ ਤੇ ਕਿੰਨੇ ਸਮਝਣੀ ਆ? ਤੁਸੀਂ ਵੀ ਤੇ ਆਹ ਟਾਈਮ 'ਚ ਲੰਘ ਕੇ ਗਏ ਜੇ।
ਪਰ ਏਦਾਂ ਨਹੀਂ ਕਦੀ ਕੀਤਾ ਜਿੱਦਾਂ ਤੂੰ ਕਰਦੀ ਆ।
ਮੰਮੀ, ਬਾਅਦ 'ਚ ਸਾਰੇ ਚੇਤਾ ਭੁੱਲ ਜਾਂਦੇ ਆ।
ਐਵੇਂ ਚੇਤੇ ਭੁੱਲ ਜਾਂਦੇ, ਚੇਤੇ ਨਹੀਂ ਭੁੱਲਦੇ ਹੁੰਦੇ। ਤੁਹਾਨੂੰ ਡਾਕਟਰਾਂ ਨੇ ਭੂਏ ਚੜਾਇਆ, ਗੱਲ ਹੋਈ ਹੋਰ ਨਹੀਂ ਹੈਗੀ। ਜਾ ਰਸੋਈ 'ਚ ਕੋਈ ਕੰਮ ਕੁਮ ਕਰ ਚੱਲ ਕੇ। ਕਿੱਡੇ ਡਰਾਵੇ ਦਿੰਦੀ ਆ ਮੈਨੂੰ, ਆਉਣ ਵਾਲਾ ਸਾਬੀ, ਆ ਲੈਣ ਦੇ, ਪੁੱਤ ਤੇ ਮੇਰਾ ਹੀ ਆ ਨਾ। ਮੈਂ ਵੀ ਉਹਨੂੰ ਕਹਿੰਨੀ ਆ ਵੀ ਇੱਕ ਟਾਈਮ ਇਹ ਰੋਟੀ ਪਕਾਇਆ ਕਰੇ ਤੇ ਇੱਕ ਟਾਈਮ ਮੈਂ ਪਕਾਇਆ ਕਰਾਂ।